ਸਰੂ ਰਾਮਦਾਸ ਮਹਾਰਾਜ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਕਿਰਪਾ ਕਰੋ ਸੱਜਿਆ ਪਾਸ਼ਾ ਲਾਵੋ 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 ਜੱਟਾ ਟੁੱਟਦਾ ਨਹੀਂ ਮਹਾਰਾਜ ਦੀ ਮਿਹਰ ਆ ਕੋਈ ਨਹੀਂ ਉਛਾਜੂ ਬੋਛਨੀ ਦਾ ਟੁੱਟਦਾ ਨਹੀਂ ਜੱਟਾ ਤਗੜੇ ਹੋ ਜੋ ਬੰਨ ਬੜਾ ਮਜ਼ਬੂਤ ਸਤਿਗੁਰ ਦੀ ਕਿਰਪਾ ਵੜੀ ਆ ਧੰਨ ਮਾਂ ਰਾਈ ਖਵਾ ਗਿਆ ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ ਕਿਰਪਾ ਕਰੋ ਪੁੱਤ ਇਹ ਨਹੀਂ ਖਲੋਣੀ ਇਹ ਨਹੀਂ ਖਲੋਣੀ ਪੁੱਤ ਮਿੱਟੀ ਨਹੀਂ ਖਲੋਣੀ ਇਹਦੇ ਉੱਪਰ ਪੁੱਤ ਭਰ ਦਿਓ ਛੇਰੋ ਕੋਈ ਨਹੀਂ ਗੱਲ ਆ ਰੇਟਾ ਭਰੋ ਥੱਲੇ ਹੰਬਲ ਕੇ ਗਾਲੀ ਕੋਈ ਨਹੀਂ ਜਕਾਰੇ ਛੱਡੋ ਜਕਾਰੇ ਛੱਡੋ ਤਗੜੇ ਹੋ ਗਏ ਜਿੰਨੇ ਜਕਾਰਾ ਛੱਡਦਾ ਦੇਜੋ ਜਿੱਦੀ 10 ਬੋਲੇ ਪਹਿਲਾ ਆ ਜੂਗਾ ਜਿੰਨੇ ਜਕਾਰਾ ਛੱਡ ਸਕਦਾ ਛੱਡ ਦੋ ਮਿੰਟ 20 ਦੇ ਤੁਹਾਡੇ ਕੋਲ ਆ 20 ਮਿੰਟਾਂ ਵਿੱਚ ਮੁਸੀਬਤ ਕੱਲ ਜਾਣੀ ਜਾਓ ਬੋਲੇ ਸੋਨਿਆ ਬੋਲੇ ਸੋਨਿਆ ਆਦੇ ਲਾਲ ਵੇਖ ਲੋ ਮੇਰੇ ਭਰਾ ਰਿਕਵੈਸਟਾਂ ਦੀ ਗੱਲ ਆ